ਕੁਮਾਰੀ ਉਰਫ ਕਮਲ ਭਾਬੀ ਦਾ ਕਤਲ ਦਾ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਵਿੱਚ ਜੋ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਨ੍ਹਾਂ ਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿਹਾ ਸੀ ਕਿ ਸਾਡੇ ਸੱਭਿਆਚਾਰ ਨੂੰ ਜੋ ਖਰਾਬ ਕਰੇਗਾ, ਉਹਨੂੰ ਇਹੋ ਜਿਹੀ ਸਜ਼ਾ ਹੀ ਦਿੱਤੀ ਜਾਏਗੀ। ਅਕਸਰ ਹੀ ਜੋ ਕਮਲ ਭਾਬੀ ਹੈ, ਉਹ ਅਸ਼ਲੀਲ ਆਪਣੀਆਂ ਫੋਟੋਆਂ, ਵੀਡੀਓ ਪਾਉਂਦੀ ਨਜ਼ਰ ਆਉਂਦੀ ਸੀ, ਤਾਂ ਜੋ ਸੱਭਿਆਚਾਰ ਨੂੰ ਇੱਕ ਠੇਸ ਪਹੁੰਚਾਉਣ ਵਾਲੀ ਵੱਡੀ ਗੱਲ ਸੀ। ਤਾਂ ਪਿੱਛੇ ਜੋ ਉਹਨਾਂ ਦੇ ਦੋ ਸਾਥੀ, ਜੋ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ, ਤਾਂ ਉਹ ਕੁਝ ਦਿਨ ਰਿਮਾਂਡ ਉੱਤੇ ਸੀ, ਲੇਕਿਨ ਅੱਜ ਉਹਨਾਂ ਦੀ ਜੋ ਹੈ ਰਿਮਾਂਡ ਖਤਮ ਕਰਕੇ ਜੋ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਅਦਾਲਤ ਦੇ ਮੁਲਜ਼ਮਾਂ ਨੂੰ ਜੁਡੀਸ਼ੀਅਲ ਕਸਟਡੀ ਵਿੱਚ ਬਠਿੰਡਾ ਜੇਲ੍ਹ ਭੇਜਣ ਦੇ ਦਿੱਤੇ ਆਦੇਸ਼। ਕਾਤਲ ਮਾਮਲੇ 'ਚ ਨਿਹੰਗ ਜਸਪ੍ਰੀਤ ਅਤੇ ਨਿਮਰਤ ਸਿੰਘ।